ਜੇ ਹਨੇਰਾ, ਤਸਵੀਰ ਸਾਹਿਬ, ਜੇ ਹਨੇਰਾ cheerna, ਮਾਰ ਕੇ ਤਾੜੀ ਨਿਕਲ ਸੁੰਨਸਾਨ ਬੀਆਬਾਨ। ਰੁੱਤ ਹੈ ਮਾੜੀ ਨਿਕਲ, ਜੇ ਹਨੇਰਾ cheerna। ਧੁਖ ਰਹੀ ਹੈ ਈਰਖਾ ਵਾਂਗ ਗਿੱਲੇ ਗੋਟਿਆਂ, ਇਸ ਪੈਰ 'ਚ ਬਣ ਚੰਗਿਆੜੀ ਨਿਕਲ, ਜੇ ਹਨੇਰਾ। ਦੂਰ ਕਿਧਰੇ ਧੁੱਪ ਹੈ ਤਾਂ ਬੱਦਲ ਵੀ ਨੇ ਨਾਲ, ਮੰਜ਼ਿਲ ਤੇ ਜੇ ਪਹੁੰਚਣਾ, ਵੇਖਣਾ ਅਗਾੜੀ ਨਿਕਲ, ਜੇ ਹਨੇਰਾ। ਆਖਰੀ। ਮੰਜ਼ਿਲ ਤੇਰੀ ਜਿੱਤ ਹੈ ਤਾਂ ਬਹੁਤੇ ਪੜਾਅ ਨਾ ਕਰੀਂ। ਮੰਜ਼ਿਲ ਤੇਰੀ ਜਿੱਤ ਹੈ ਤਾਂ ਬਹੁਤੇ ਪੜਾਅ ਨਾ ਕਰੀਂ। ਜੇਤੂਆਂ ਨੂੰ ਜਿੱਤ ਦਾ ਵਕਤ ਹੈ ਖਿਲਾੜੀ ਨਿਕਲ, ਜੇ ਹਨੇਰਾ cheerna।